ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਵਰ ਕਰਨ ਲੱਗੇ ਆ ਜੀ। ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਆ ਤੇ ਦੋ ਤੁਹਾਨੂੰ ਵਹਿੜਾਂ ਦਿਖਾਵਾਂਗੇ, ਇੱਕ ਗੱਭਣ HF ਤੇ ਇੱਕ HF ਦਿਖਾਵਾਂਗੇ ਸੂਈ ਸਬਾਈ ਰੈਡੀ ਦੁੱਧ ਵਾਲੀ।
ਇਹ ਤਾਂ ਹਮ
ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਆਹ ਦੇਖੋ ਜੀ, ਥਣ ਲੇਵੇ ਦੀ ਪਹਿਲਾਂ ਹੀ ਚੈੱਕ ਕਰਾ ਦਈਏ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
8427842251 ਜੀ।
42251, ਪਿੰਡ ਆਪਣਾ ਜੀ?
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ ਨੇੜੇ ਆਪਣੇ ਇਧਰੋਂ ਪੱਖੋਂ ਕੈਂਚੀਆਂ ਤੇ ਭਦੌੜ।
ਤਪਾ ਜੀ। ਹਾਂਜੀ।
ਵਪਾਰ ਦਾ ਹੀ ਕੰਮ ਆਪਣਾ, ਸਾਫ ਸੁਥਰਾ ਪਸ਼ੂ ਇੱਕ ਅੱਧਾ ਲੈ ਲੈਂਦੇ ਆ ਹਨਾ।
ਹਾਂਜੀ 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 ਹਾਂਜੀ।
ਤੇ ਅੱਜ ਕਿੰਨੇ ਜਾਨਵਰ ਆ? ਦੋ ਆ ਬਾਈ।
ਅੱਜ ਦੋ ਜਾਨਵਰ ਆ ਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਬੈਠ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਵੀ ਆ ਇਹ?
ਹਾਂਜੀ। ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ। ਪਹਿਲੇ ਸੂਏ ਦਾ ਕਿੰਨਾ ਕੁ ਰਿਕਾਰਡ ਬਾਈ?
ਪਲੂਣ ਦਾ ਇਹਦਾ ਮੰਨ ਕੇ ਚਲੋ ਦਿੱਤਾ ਵਾ 26 27 ਕਿਲੋ, ਹੁਣ ਇਹਦੇ ਥੱਲੇ 26 27 ਕਿਲੋ ਤਿਆਰ ਆਈ, ਰੈਡੀ ਆ।
ਰੈਡੀ ਆ ਜਮਾ, ਥਣਾ ਥੁਣਾ ਦੀ ਓਕੇ,
ਹਾਂਜੀ, ਆਪਾਂ 24 ਕਿਲੋ ਕਹਿੰਦੇ ਆਗੇ, ਦੁੱਧ 26 27 ਕਿਲੋ ਨਿਕਲੂ, ਕੰਡੇ ਤੇ ਧਰ ਕੇ ਦੇਵਾਂਗੇ।
ਮਿਣ ਕੇ ਦੇ ਦਿਆਂਗੇ। ਓਕੇ ਜੀ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਥਣ ਭਾਂਡਾ ਇੰਨਾ ਕੁ ਚੰਗਾ, ਫਿਟਿੰਗ ਵਾਲਾ ਲੇਵਾ ਆ ਗਿਆ, ਅੱਗੇ ਪਿੱਛੇ ਦਾ ਹਵਾਨਾ ਆਪਾਂ ਇਹਨੂੰ ਕਹਿ ਸਕਦੇ ਆ। ਤੇ ਕਰਮ ਵਾਲੀ ਪਾਂਡੀ ਚੱਕੀ ਫਿਰਦੀ ਆ। 24 ਕਿਲੋ ਦੁੱਧ ਬਾਈ ਕਹਿੰਦਾ 12 ਕਿਲੋ ਪਰ ਟਾਈਮ ਦਾ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਆਇਓ ਆ ਕੇ ਬਾਈ ਕਹਿੰਦਾ ਦੋਨੇ ਟਾਈਮ ਬੇਸ਼ੱਕ ਦੀ। ਮਗਰ ਇਹਦੇ ਬੱਚਾ ਆ ਗਿਆ ਬਾਈ।
ਬੱਚਾ ਜੀ ਮਗਰ। ਇੱਕ ਮਿੰਟ,
ਓਕੇ, ਮਗਰ ਇਹਦੇ ਬੱਚਾ ਆ ਗਿਆ ਜੀ। ਥਣ ਭਾਂਡੇ ਦੀ ਪੂਰੀ ਸਾਫ ਪੂਰੀ ਸੁਥਰੀ ਹੈ ਜੀ। ਤੇ ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਸਪੇਸ ਦੇ ਵਿੱਚ ਆ ਗਏ। ਲਿਆਓ ਜੀ,
ਇੱਕ ਮਿੰਟ ਭੈਣ।
ਲੈ ਚਲੋ ਇਧਰ ਨੂੰ। ਤੇ ਕੱਦ ਕਾਠ ਬਹੁਤ ਆ ਗਿਆ ਨਾ ਬਾਈ, ਫੁੱਲ ਸਾਈਜ਼ ਦੀ ਆ ਗਈ, ਜਿੰਦ ਜਾਨ ਵਾਲੀ ਬੈੜ ਆ ਗਈ।
ਹਾਂਜੀ ਹਾਂ, ਜਿੰਦ ਜਾਨ ਵਾਲੇ
ਤੇ ਦੁੱਧ ਜਮਾ ਰੈਡੀ ਆ ਬਾਈ ਕਹਿੰਦਾ 26 ਕਿਲੋ ਤੇ ਆਪਾਂ 24 ਕਹਿ ਕੇ ਦੇ ਦਿਆਂਗੇ ਹਨਾ।
24 ਕਹਿ ਕੇ ਦਿੰਨੇ ਆ ਬਾਈ।
24 ਬਾਈ ਕਹਿੰਦਾ ਜਿਵੇਂ ਮਰਜ਼ੀ ਆ ਕੇ ਮਿਣ ਕੇ ਲੈ ਜਾਓ ਦੋਨੇ ਟਾਈਮ ਹੀ। ਰੇਟ ਬੈੜ ਦਾ ਜਮਾ ਜਾਇਜ਼ ਹੋਣ ਵਾਲਾ ਜੀ, ਜਮਾ ਹੀ ਜਾਇਜ਼ ਰੇਟ ਹੋਊਗਾ ਬੈੜ ਦੇ ਹਿਸਾਬ ਨਾਲ।
ਦੁੱਧ ਵੀਰੇ 28 ਤੋਂ 30 ਕਿਲੋ ਪਾਊਗੀ ਜੀ।
ਓਕੇ, 28 ਤੋਂ 30 ਕਿਲੋ ਬਾਈ ਕਹਿੰਦਾ ਦੁੱਧ ਇਹ ਦੇ ਸਕਦੀ ਆ, ਕੋਈ ਇਹਨੂੰ ਮਿਹਣੇ ਵੀ ਨਹੀਂ ਰੱਖਦਾ ਕਿਉਂਕਿ ਬੈੜ ਚੰਗੀ ਆ ਗਈ ਜੀ। ਤੇ ਬਾਈ ਧਾਰਾਂ ਧੂਰਾਂ ਕਰਾ ਦੇਂਗੇ ਫਿਰ ਚੈੱਕ, ਬਾਅਦ ਚ ਕਰਾ ਦਿੰਦੇ ਆ ਧਾਰਾਂ।
ਹਾਂਜੀ ਹਾਂ, ਕਰਾ ਦੇਂਗੇ, ਕਰਵਾ।
ਤੇ 2 ਨੰਬਰ ਬਾਈ ਇਹਨੂੰ ਵੀ ਕਰੀ ਇੱਧਰ ਨੂੰ। ਇਹ ਬਾਈ ਕਿਹੜਾ ਸੂਆ? ਦੂਜਾ।
ਇਹ ਦੂਜਾ ਸੂਆ ਜੀ।
ਓਕੇ ਜੀ, ਮੂੰਹੋਂ ਕਿਵੇਂ ਇਹ?
ਮੂੰਹ ਮੰਨ ਕੇ ਚਲੋ ਜ਼ਬਾਨ ਵਾਂਗੂ ਹੀ ਹੋ ਚੱਲੀ।
ਜਵਾਨ ਵਾਂਗੂ ਬਾਈ ਨੇ ਦੇਖਿਆ ਨੀ ਦੰਦ। ਤੇ ਚੰਗੇ ਸਾਈਜ਼ ਦੀ ਤੇ ਚੰਗੀ ਬਰੀਡ ਦੇ।
ਹਾਂਜੀ,
ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਪਏ ਆ ਹਜੇ 6 ਦਿਨ ਜੀ।
6 ਦਿਨ। ਤੇ ਭਲਾਂ ਭੁਲਾਈਆਂ ਕਰੀ ਬੈਠੀ ਆ ਨਾ ਬਾਈ।
ਹਾਂਜੀ, ਭਲਾਂ ਪਾਈ ਹੈ।
ਕਿੰਨਾ ਕੁ ਦੁੱਧ ਕੱਢ ਦੂਗੇ?
ਦੁੱਧ ਦੇ ਦੂ ਇਹ ਵੀ 26 27 ਕਿਲੋ ਜੀ, ਪਲੂਣ ਦਾ 22 ਕਿਲੋ ਦੁੱਧ ਦਿੱਤਾ ਵਾ ਇਹਦਾ।
ਬਹੁਤ ਚੰਗੀ ਬਰੀਡ ਦੀ ਵੱਛੀ ਆ ਗਈ ਜੀ। ਇੱਕ ਗੇੜਾ ਹੋਰ ਕਢਾ ਦੀ ਇਹਦਾ, ਚੰਗੀ ਚੀਜ਼ ਆ ਪੂਰੀ। ਤੇ ਦੋਨੇ ਵਹਿੜਾਂ ਬਾਈ ਦੀਆਂ ਟੌਪ ਦੀਆਂ ਤੇ ਸਿਲੈਕਟਡ ਦੀਆਂ ਵਹਿੜਾਂ ਜੀ। ਤੇ ਕਿੰਨੇ ਦਿਨ ਬਾਕੀ ਬਾਈ?
ਇਹ ਤੇ 6-7 ਦਿਨ ਪਏ ਆ ਵੀਰੇ।
6 ਤੋਂ 7 ਦਿਨ ਬਾਕੀ।
ਹਾਂਜੀ, ਦੁੱਧ 26 27 ਕਿਲੋ ਦੇ ਦੂ ਇਹ ਵੀ ਵੀਰੇ।
ਕਿੰਨਾ ਦੁੱਧ ਦੇ ਦੂ ਫਿਰ ਐਤਕੀ? ਓਕੇ, ਤੇ ਦਿਨ ਜਿਹੜੇ ਹੈਗੇ ਆ ਤੇ ਹਜੇ ਨੇ ਬਹੁਤ ਤਿਆਰ ਹੋ ਜਾਣਾ ਹਨਾ।
ਬਣ ਬਹੁਤ ਤਿਆਰੀ, ਹੁਣ ਵੀ ਬਹੁਤ ਤਿਆਰੀ ਚਾਹੀ
ਓਕੇ, ਫੁੱਲ ਤਿਆਰੀ ਚ ਆ, ਭਾਵੇਂ ਦੀ ਰਾਤ ਨੂੰ ਸੂਪੇ ਤੇ ਨਹੀਂ ਇਹਨੇ ਦਿਨ ਕੱਢਣੇ ਹੀ ਕੱਢਣੇ ਆ। ਦੇਖੋ ਜੀ ਲੇਵਾ ਇਹਦਾ ਫਿਟਿੰਗ ਵਾਲਾ ਨੇੜੇ ਤੋਂ ਕਰਾਵਾਂ ਚੈੱਕ। ਥਣ ਥੁਣ ਭਲਾ ਭੁਲਾਂ ਚ ਲਈ ਫਿਰਦੀ ਆ, ਚੰਗਾ ਥਣ ਆ ਇਹਦਾ। ਆ ਦੇਖ। ਤੇ ਬਾਈ ਇਹਦੀ ਕੀ ਡਿਮਾਂਡ ਆ ਗਈ?
ਨੇੜੇ ਤੋਂ।
ਇਹਦਾ 1.5 ਆ ਜੀ।
1.5, ਮਾਨਤਾਨ ਵਿੱਚ?
ਹਾਂਜੀ ਹਾਂ, ਕਰ ਦਾਂਗੇ।
ਮਾਨਤਾਨ ਮੌਕੇ ਤੇ ਤੁਹਾਡਾ ਜ਼ਰੂਰ ਹੋਊ। ਤੇ ਛੱਡੋ ਬਾਈ, ਲਾਓ ਬੱਚਾ, ਜੇ ਬੱਚਾ ਲਾਉਣਾ ਤਾਂ ਧਾਰਾਂ ਉਹਦੀਆਂ ਮਾਰ ਗਿਆ। ਆਹ ਦੇਖੋ ਵੀਰੋ, ਆਪਾਂ ਨਿਆਣਾ ਤੁਹਾਡੇ ਸਾਹਮਣੇ ਪਾਇਆ ਤੇ ਮੈਂ ਕਹਿੰਦਾ ਥੱਬੇ ਦਾ ਹਵਾਨਾ ਲੱਤਾਂ ਦੇ ਵਿੱਚ ਆਉਂਦਾ ਨਹੀਂ ਹਨਾ ਬਾਈ?
ਬਹੁਤ ਟਾਈਟ ਪੈਂਦਾ ਹਵਾਨਾ।
ਹਾਂ, ਬਾਕੀ ਦੀ ਟਾਇਟ ਹਵਾਨੇ ਦੀ ਉਵੇਂ ਨਹੀਂ ਹਨਾ, ਨਾਲ ਦੀ ਨਾਲ ਵੈੜ ਨੇ ਛੱਲ ਕਰਤੀ ਆ।
ਹਾਂ ਜੀ। ਹਾਂ।
ਬੱਚਾ ਨਹੀਂ ਬਾਈ ਕਹਿੰਦਾ ਆਪਾਂ ਛੱਡ ਦੇ। ਕਿੰਨੇ ਦਿਨਾਂ ਦੀ ਸੂਈ ਸੀ ਬਾਈ ਇਹ?
ਇਹਨੂੰ ਵੀਰੇ ਹੋ ਗਿਆ ਅੱਜ 9ਵਾਂ 10ਵਾਂ ਦਿਨ ਆ ਜੀ।
ਓਕੇ, ਦੁੱਧ ਰੈਡੀ ਆ ਨਾ?
ਹਾਂ ਜੀ ਹਾਂ, ਦੁੱਧ ਰੈਡੀ।
ਤੇ ਹਜੇ ਤਾਂ ਵਧਾਊਗੀ ਬਾਈ ਦੁੱਧ?
ਵੀਰੇ ਹਜੇ ਦੁੱਧ ਮੰਨ ਕੇ ਚੱਲ 2 ਤੋਂ 3 ਕਿੱਲੋ ਦੁੱਧ ਵਧੀ ਜਾਂਦੀ ਆ ਰੋਜ਼ ਥੋੜਾ ਥੋੜਾ।
ਓਕੇ, ਚੰਗੀਆਂ ਵੈੜਾਂ ਚੋਂ ਆ ਗਈ ਜੀ। ਬਾਕੀ ਥਣ ਭਾਂਡਾ ਤੁਸੀਂ ਕਰੋਗੇ ਨਾ ਚੈੱਕ। ਆਹ ਦੇਖੋ ਵੀਰੋ, ਚਵਾਈ ਚਬੂਈ ਇੱਕ ਨੰਬਰ ਆ ਤੇ ਥੱਲਿਓਂ ਤਾਂ ਨਾ ਫਿਰ ਨਲਕੇ ਵਾਂਗੂ ਵਰਦੀ ਆ ਹਨਾ ਬਾਈ?
ਹਾਂ ਜੀ, ਚਵਾਈ ਬਹੁਤ ਚੰਗੀ ਆ, ਚੀਚੀ ਵਰਗੀ ਚਵਾਈ ਬਈ।
ਕੋਈ ਚੱਕਰ ਹੀ ਨਹੀਂ।
ਖੜ ਜਾ, ਜਿਵੇਂ ਮਰਜ਼ੀ ਚੋ ਲਓ ਫਿਰ।
ਤੇ ਮਸ਼ੀਨ ਨਾਲ ਚੋਵੇ ਭਾਵੇਂ ਕੋਈ ਹੱਥੀਂ ਚੋਵੇ ਹਨਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਥੋੜੀ ਜਿਹੀ ਅਕੜੇਵਾਂ ਜ਼ਰੂਰ ਮੰਨਦੀ ਹੈ ਨਾ,
ਇਸ ਵੇਲੇ ਟਾਇਟ ਆ, ਦੁੱਧ ਬਹੁਤ ਆ ਨਾ ਵੀਰੇ।
ਉਂਗਲਾਂ ਵਰਗੀ ਧਾਰ ਆ ਹਨਾ ਵੀਰੇ ਯਾਰ।
ਹਾਂ ਜੀ,
ਜਿਵੇਂ ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ।
ਆ ਨੇੜੇ ਕਰਕੇ ਦਿਖਾ ਦਿਓ ਜੀ,
ਆਹ ਦੇਖੋ ਜੀ, ਜਮਾ ਮੈਂ ਕਿਹਾ ਯਾਰ ਕਮਾਲ ਆ ਹਨਾ, ਬਾਲਟੀ ਦੇ ਵਿੱਚ ਖਰਕਾਟ ਬੰਦਾ 1.5 ਕਿਲੋ ਦੁੱਧ ਕੱਢ ਕੇ ਮਾਰਿਆ, ਧਾਰਾਂ ਦੋ ਦੋ ਮਾਰੀਆਂ ਹਨਾ।
ਕੋਈ ਕਿਸੇ ਪਾਸੇ ਟੁੱਟਦੀ ਨਹੀਂ। ਹਾਂ
ਮਗਰ ਲੈਣ ਵੀ ਕਰਾ ਦੇ ਚੈੱਕ ਫਿਰ। ਆਹ ਦੇਖੋ, ਹੁਣ ਤਾਂ ਕਹਿੰਦੀ ਆ ਵੀ ਚੋ ਲਓ ਮੈਨੂੰ ਹਨਾ। ਓਕੇ ਜੀ, ਜਮਾ ਯਾਰ ਗੱਲਬਾਤ ਓਕੇ ਆ। ਤੇ ਕੀ ਡਿਮਾਂਡ ਆ ਗਈ ਬਾਈ ਫਿਰ ਇਹਦੀ?
ਵੀਰੇ ਦਾ ਮੰਨ ਕੇ ਜੋ ਜਾਇਜ਼ ਆ ਮਤਲਬ 82,000 ਰੁਪਏ।
ਜਮਾ ਜਾਇਜ਼ ਰੇਟ ਆ ਤੇ ਰੇਲ ਗੱਡੀ ਦੇ ਡੱਬੇ ਜਿੱਡੀ ਤੁਹਾਨੂੰ ਬੈਠ ਦਿਖਾਤੀ ਆ।
ਹਾਂ ਜੀ,
ਆਹ ਦੇਖੋ ਬਾਲਟੀ ਭੱਜੀ ਆਉਂਦੀ। ਤੇ ਬਾਈ ਸਵੇਰੇ ਕਿੰਨੇ ਵਜੇ ਦੀ ਚਵਾਈ ਹੋਈ ਵੀ ਇਹਦੀ?
ਸਵੇਰੇ ਵੀਰੇ ਮੰਨ ਕੇ ਚਲੋ 5 ਤੋਂ 5:30 ਵਜੇ ਚੋਨੇ ਆ।
ਬਸ ਸੇਮ ਟਾਈਮ ਹੀ ਹੋ ਗਿਆ ਹਨਾ।
ਹਾਂ ਜੀ ਹਾਂ,
ਤੇ ਹੁਣ ਹੋ ਗਿਆ ਤਿਆਰੀ ਚ ਜਮਾ ਜੀ। ਆਹ ਦੇਖੋ 5:35 18 ਤਰੀਕ।
ਮੰਨ ਕੇ ਚਲੋ 9 ਕਿੱਲੋ ਦੀ ਤਾਂ ਗਾੜੀ ਆ ਵੀਰੇ ਇਹਦੀ ਕੱਲੀ।
ਓਕੇ ਜੀ, ਮੈਂ ਕਹਿੰਦਾ ਯਾਰ ਕਮਾਲ ਆ, ਤੁਹਾਨੂੰ ਚਵਾਈ ਕਰਕੇ ਦਿਖਾਤੀ ਆ।
ਹਾਂ ਜੀ ਹਾਂ,
ਦੇਖੋ ਫਿਰ ਸਵਾਦ ਆਉਂਦਾ ਹਨਾ ਚੋਣ ਦਾ ਤਾਂ, ਉਹੋ ਜੀ ਕੋਈ ਗੱਲ ਹੀ ਨਹੀਂ।
ਹਾਂ ਵੀਰੇ ਚਵਾਈ ਬਹੁਤ ਚੰਗੀ ਆ।
ਕਰੋ ਜੀ ਚੈੱਕ ਸੌਦਾ, ਮੈਂ ਕਹਿੰਦਾ ਤਸੱਲੀ ਵਾਲਾ ਜਮਾ। ਤੇ ਦੁੱਧ ਹਜੇ ਵਧਣਾ ਵੀ ਆ, ਪੈਰ ਗੱਡ ਕੇ ਖੜ ਗਈ ਆ ਹਨਾ, ਭੱਜੀ ਆਉਂਦੀ ਆ ਬਾਲਟੀ।
ਹਾਂ ਜੀ,
ਇਹੋ ਜੀ ਵੈੜ ਦੀ ਚਵਾਈ ਨੂੰ ਤਾਂ ਬਾਈ ਮਸ਼ੀਨ ਵੀ ਨਹੀਂ ਯਾਰ ਲਾਉਣ ਦੀ ਲੋੜ ਹਨਾ।
ਲੋੜ ਨਹੀਂ ਵੀਰੇ, ਮੰਨ ਕੇ ਚਲੋ ਬੰਦਾ 5-7 ਮਿੰਟਾਂ 'ਚ ਧਾਰ ਚੋ ਕੇ ਪਰਾਂ ਹੋ ਜਾਂਦਾ।
ਪਾਸੇ ਹੋ ਜੂ, ਦਿਸੀ ਜਾਂਦੀ ਆ। ਆਹ ਦੇਖੋ ਜੀ, ਬਾਲਟੀ ਬਾਈ ਦੀ ਵੱਡ ਹੋਈ ਆ ਤੇ ਆਉਂਦੀ ਆ ਭੱਜੀ। ਪਿੰਡ ਸਹਿਣੇ ਤੋਂ ਆਪਾਂ ਵੀਡੀਓ ਕਵਰ ਕਰਕੇ ਤੇ ਦੋ ਤੁਹਾਨੂੰ ਟੌਪ ਦੇ ਆਈ ਨਗੀਨੇ ਦਿਖਾਇਆ 82,000। ਤੇ ਦੂਜੀ ਦਾ ਕੀ ਰੇਟ ਕਰੇ? 1 ਲੱਖ 1,05,000 ਬਰੀਡਡ ਵੱਛੀ ਆ ਗਈ ਤੇ ਇਹ ਵੀ HF ਚ ਆ ਗਈ ਜੀ, ਜਰਸੀ ਦਾ ਕ੍ਰਾਸ ਆ ਨਾ ਵਿੱਚ ਇਹਦੇ।
1.5 ਜੀ। ਹਾਂ ਜੀ ਹਾਂ
ਆਹ ਦੇਖੋ ਜੀ, ਤੁਹਾਨੂੰ ਇੱਕ ਤਰ੍ਹਾਂ ਦੀ ਨਾ ਚਵਾਈ ਹੋਈ ਕਰਕੇ ਦਿਖਾਤੀ ਹੈ ਨਾ ਬਾਈ ਆਪਾਂ, ਕਿਉਂਕਿ ਚਵਾਈ ਦੇ ਟਾਈਮ ਪਹੁੰਚੇ ਆ।
ਹਾਂ ਜੀ ਹਾਂ,
ਤੇ ਬਾਕੀ ਦਾ ਜਰੂਰ ਬਾਈ ਨਾਲ ਕਰਿਓ ਸੰਪਰਕ। ਇੰਨੀ ਕਿ ਤੁਹਾਨੂੰ ਚਵਾਈ ਕੰਪਲੀਟ ਕਰਕੇ ਦਿਖਾਤੀ, ਦੂਜੀ ਤੁਸੀਂ ਆਪਦੀ ਆਪ ਚੋ ਕੇ ਲੈ ਕੇ ਜਾਣੀ 82,000।
ਚਾਹੇ ਚਾਰ ਡੰਗ ਚੋਲੇ ਵੀਰੇ ਕੋਈ ਆਪਾਂ ਨੂੰ ਆਏ।
ਹਾਂ ਨਹੀਂ, ਤੇਰਾ ਕੰਮ ਤਸੱਲੀ ਵਾਲਾ ਮੈਨੂੰ ਪਤਾ ਵੀਰੇ, ਤੇ ਬੰਦੇ ਦਾ ਉਹੀ ਪਤਾ ਲੱਗ ਜਾਂਦਾ।
ਹਾਂ ਜੀ,
ਚੰਗੀ ਆ ਜੀ, ਜਰੂਰ ਕਰਿਓ ਸੰਪਰਕ। ਨੰਬਰ ਬਾਈ ਫੇਰ ਬੋਲੀ।
8427842251।
42251। ਦੇਖੋ ਜੀ, ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ ਨਾ, ਚਵਾਈ ਇਹੋ ਜੀ ਆ ਯਾਰ।
ਹਾਂ ਜੀ।
ਓਕੇ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ। ਪਿੰਡ ਸਹਿਣੇ ਤੋਂ ਵੀਡੀਓ ਕਵਰ ਕੀਤੀ ਆ। ਧੰਨਵਾਦ।